ਸਤਿ ਸ਼੍ਰੀ ਅਕਾਲ, News18 Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਅੰਮ੍ਰਿਤ ਵਰਦੀ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਮੀਤ ਹੇਅਰ ਦੀ ਦੇਰ ਰਾਤ ਰਿਹਾਈ ਹੋਈ ਹੈ। ਜੀ ਹਾਂ, Chandigarh Police ਨੇ ਦੇਰ ਰਾਤ ਮੀਤ ਹੇਅਰ ਸਣੇ 39 ਵਰਕਰਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਹੈ। ਤਾਂ ਕਰੀਬ 6 ਘੰਟੇ ਪੁਲਿਸ ਥਾਣੇ ਦੇ ਵਿੱਚ ਵਿਧਾਇਕ ਸਣੇ ਵਰਕਰਾਂ ਨੂੰ ਰੱਖਿਆ ਗਿਆ। ਦਰਅਸਲ ਧਾਰਾ 188 ਤਹਿਤ ਇਹਨਾਂ ਤੇ ਕੇਸ ਦਰਜ ਕੀਤਾ ਗਿਆ ਸੀ। ਬੀਜੇਪੀ ਦਾ ਦਫ਼ਤਰ ਘੇਰਨ ਦੇ ਲਈ ਪਹੁੰਚੇ ਸੀ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਵਰਕਰ, ਜਿਨ੍ਹਾਂ ਦੀ ਗ੍ਰਿਫਤਾਰੀ ਕੀਤੀ ਗਈ। ਦਰਅਸਲ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਦੋਂ ਤੱਕ ਬੀਜੇਪੀ ਲੀਡਰ ਮੁਆਫੀ ਨਹੀਂ ਮੰਗਦੇ, ਇਹ ਸੰਘਰਸ਼ ਜਾਰੀ ਰਹੇਗਾ। ਮਾਫੀ ਉਹਨਾਂ ਬਿਆਨਾਂ ਦੇ ਲਈ ਜਿਹੜੇ ਕਿਸਾਨਾਂ ਪ੍ਰਤੀ ਦਿੱਤੇ ਜਾ ਰਹੇ ਨੇ, ਮਾਫੀ ਉਹਨਾਂ ਸ਼ਬਦਾਵਲੀਆਂ ਦੇ ਲਈ ਜਿਨ੍ਹਾਂ ਦੇ ਵਿੱਚ ਕਿਸਾਨਾਂ ਨੂੰ ਵਿਚੋਲੀਏ, ਕਿਸਾਨਾਂ ਨੂੰ ਦਲਾਲ ਦੱਸਿਆ ਜਾ ਰਿਹਾ ਹੈ। ਤਾਂ ਜੇਪੀ ਨੱਡਾ ਦੇ ਵੱਲੋਂ ਪਿਛਲੇ ਦਿਨੀ ਜੋ ਬਿਆਨ ਦਿੱਤਾ ਗਿਆ ਕਿ ਜੋ ਪ੍ਰਦਰਸ਼ਨ ਕਰ ਰਹੇ ਨੇ ਉਹ ਕਿਸਾਨ ਨਹੀਂ ਨੇ, ਵਿਚੋਲੀਏ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਕਿਹਾ ਗਿਆ ਕਿ ਐਮਐਸਪੀ ਤਾਂ ਸਿਰਫ ਬਹਾਨਾ ਹੈ, ਅਸਲ ਤਾਂ ਵਿਰੋਧੀ ਜੋ ਨੇ ਵਿਚੋਲਿਆਂ ਨੂੰ ਬਚਾਉਣ 'ਚ ਲੱਗੇ ਹੋਏ ਨੇ। ਤੇ ਇਸੇ ਦੇ ਰੋਸ ਵਜੋਂ ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਧਰਨਾ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਦਫ਼ਤਰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਦੌਰਾਨ Chandigarh Police ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਦੇਰ ਰਾਤ ਇਹਨਾਂ ਦੀ ਰਿਹਾਈ ਹੋਈ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਮੀਤ ਹੇਅਰ ਸਣੇ 39 ਵਰਕਰਾਂ ਨੂੰ Chandigarh Police ਨੇ 6 ਘੰਟੇ ਤੱਕ ਬਿਠਾਈ ਰੱਖਿਆ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ਦੇਰ ਰਾਤ ਇਹਨਾਂ ਦੀ ਰਿਹਾਈ ਕੀਤੀ ਗਈ ਹੈ। ਉਸ ਤੋਂ ਪਹਿਲਾਂ ਪੁਲਿਸ ਦੇ ਨਾਲ ਟਕਰਾਅ ਵੀ ਇਹਨਾਂ ਵਰਕਰਾਂ ਦਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੱਲ੍ਹ ਦੀਆਂ ਤਸਵੀਰਾਂ ਸ਼ਾਮ ਦੀਆਂ, ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਪਹੁੰਚੇ, ਪਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਖਦੇੜਨ ਦੇ ਲਈ ਪਹਿਲੇ ਹੀ ਉੱਥੇ ਇੰਤਜ਼ਾਮ ਕੀਤੇ ਗਏ ਸੀ ਤੇ ਇਸ ਦੌਰਾਨ ਹਲਕਾ ਲਾਠੀ ਚਾਰਜ ਵੀ ਹੋਇਆ ਹੈ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਅਤੇ ਮੀਤ ਹੇਅਰ ਜੋ ਵਿਧਾਇਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਦੇਰ ਰਾਤ ਰਿਹਾਈ ਕੀਤੀ ਗਈ।
ਇਸ ਵਕਤ ਆਮ ਆਦਮੀ ਪਾਰਟੀ ਦੇ ਤਮਾਮ ਵਰਕਰਾਂ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ। ਇਸ ਵਕਤ ਮੀਤ ਹੇਅਰ ਮੇਰੇ ਨਾਲ ਨੇ। ਮੀਤ ਜੀ, ਹੁਣੇ ਹਿਰਾਸਤ ਚੋਂ ਰਿਹਾ ਕੀਤਾ ਗਿਆ, ਕਿਹੜੀ ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਦੇਖੋ, ਸਾਨੂੰ ਤਕਰੀਬਨ 3 ਵਜੇ ਤੋਂ ਇੱਥੇ ਬਿਠਾਇਆ ਹੋਇਆ ਸੀਗਾ। ਨਾ ਸਾਨੂੰ ਹਜੇ ਤੱਕ ਇਹਨਾਂ ਨੇ ਦੱਸਿਆ ਵੀ ਕਾਹਦਾ ਪਰਚਾ ਦਰਜ ਕੀਤਾ, ਕਿਹੜੀਆਂ-ਕਿਹੜੀਆਂ ਧਾਰਾਂ ਲਾਈਆਂ ਨੇ, ਸਾਨੂੰ ਹਜੇ ਤੱਕ ਇਹਦੇ ਦੱਸਿਆ ਹੀ ਨਹੀਂ ਗਿਆ। ਸਾਨੂੰ ਬਿਠਾਇਆ ਹੋਇਆ ਸੀਗਾ, ਹੁਣ ਜਾ ਕੇ ਸਾਨੂੰ ਇਹਨਾਂ ਨੇ ਸਾਈਨ ਕਰਕੇ ਹੁਣ ਜਾ ਕੇ ਸਾਰਿਆਂ ਨੂੰ ਜਿਹੜਾ ਰਿਹਾਇਆ ਜਿਹੜਾ ਉਹ ਕਰ ਰਹੇ ਆ। ਪਰ ਸਾਡਾ ਜਿਹੜਾ ਸੰਘਰਸ਼ ਹੈ, ਜਿਹੜੀ ਅੱਜ ਮੋਦੀ ਦੀ ਸਰਕਾਰ ਜਿਹੜੇ ਸਾਡੇ ਕਿਸਾਨਾਂ ਦਾ ਅੰਨਦਾਤੇ ਦਾ ਅਪਮਾਨ ਕਰਦੇ ਆ, ਇਹਨਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ, ਅੱਜ ਵੀ ਅਸੀਂ ਇਹਨਾਂ ਦੇ ਦਫ਼ਤਰ ਦਾ ਘਿਰਾਓ ਕੀਤਾ ਸੀ ਤੇ ਇਨ ਫਿਊਚਰ ਵੀ ਜੇ ਕੋਈ ਇਦਾਂ ਦੀਆਂ ਇਹ ਪੰਜਾਬ ਦੇ ਕਿਸਾਨਾਂ ਪ੍ਰਤੀ, ਜਿਹੜੇ ਅੱਜ ਆਪ ਦੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਹਨਾਂ ਪ੍ਰਤੀ ਕੋਈ ਵੀ ਅਪਮਾਨ ਵਾਲੀ ਜਿਹੜੀ ਸ਼ਬਦਾਵਲੀ ਇਦਾਂ ਦੀ ਵਰਤਣਗੇ ਤਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹਾਂਗੇ। ਇਹਨਾਂ ਦੇ ਦਫ਼ਤਰਾਂ ਦਾ ਘਿਰਾਓ, ਇਸੇ ਤਰ੍ਹਾਂ ਇਹਨਾਂ ਦੇ ਲੀਡਰਾਂ ਜਿਹੜਾ ਘਿਰਾਓ ਹੈ ਉਹ ਅਸੀਂ ਕਰਦੇ ਰਹਾਂਗੇ। ਮੈਂ ਆਉਣ ਵਾਲੇ ਦਿਨਾਂ 'ਚ ਵੀ ਜੀ ਦੇਖੋ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਪੰਜਾਬ ਦੇ ਨਾਲ ਖੜੇ ਹਾਂ। ਕਿਸਾਨਾਂ ਦੇ ਸੰਘਰਸ਼ ਅਸੀਂ ਪਹਿਲੇ ਦਿਨ ਤੋਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਉਂਦੇ ਆ, ਸਾਡੇ ਪਾਰਟੀ ਦੇ ਵਰਕਰ, ਕਿ ਉਹਨਾਂ ਦੇ ਪਿੱਛੇ ਖੜ ਕੇ ਕਿਸਾਨ ਜਥੇਬੰਦੀਆਂ ਦਾ ਅਸੀਂ ਸਾਥ ਦੇਣਾ। ਤੇ ਆਉਣ ਵਾਲੇ ਦਿਨਾਂ 'ਚ ਵੀ ਜੇ ਮੋਦੀ ਸਰਕਾਰ, ਕਿਉਂਕਿ ਸਾਡੀ ਲੜਾਈ ਤਾਂ ਚੱਲ ਹੀ ਰਹੀ ਹੈ ਕਿ ਜਿਹੜੇ ਕਾਲੇ ਕਾਨੂੰਨ ਹੈ ਉਹਨਾਂ ਨੂੰ ਵਾਪਸ ਲਓ, ਉਹਨਾਂ ਵਿਰੁੱਧ ਵੀ ਸੰਘਰਸ਼ ਕਰਦੇ ਰਹਾਂਗੇ। ਤੇ ਜੇ ਕੋਈ ਇਦਾਂ ਦਾ ਹੀ ਇਹ ਬੇਇੱਜ਼ਤ ਕਰਨ ਵਾਲੀ ਗੱਲ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਕੋਈ ਕਰਨਗੇ, ਸਾਡੇ ਪੰਜਾਬ ਦੇ ਕਿਸਾਨਾਂ ਦਾ ਅਪਮਾਨ ਕਰਨਗੇ, ਤਾਂ ਜਿਹੜਾ ਸਾਡਾ ਸੰਘਰਸ਼ ਅੱਜ ਅਸੀਂ ਚੰਡੀਗੜ੍ਹ ਵਾਲਾ ਘੇਰਿਆ ਸੀ, ਇਹ ਤੋਂ ਬਾਅਦ ਇਹਨਾਂ ਦੇ ਸਾਰੇ ਜ਼ਿਲ੍ਹਿਆਂ ਦੇ ਜਾ ਕੇ ਦਫ਼ਤਰ ਘੇਰਾਂਗੇ।
ਕੈਮਰਾਮੈਨ ਸੁਖਜਿੰਦਰ ਦੇ ਨਾਲ ਰੋਹਿਤ ਬਾਂਸਲ, ਪੱਕਾ, News18 Punjab, Chandigarh.
ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਬੇਸ਼ੱਕ ਸਾਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਲੰਬਾ ਸਮਾਂ ਥਾਣੇ ਵਿੱਚ ਵੀ ਰੱਖਿਆ ਗਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਘਿਰਾਓ ਇਸੇ ਤਰ੍ਹਾਂ ਜਾਰੀ ਰਹਿਣਗੇ। ਅਗਲੀ ਖਬਰ ਦਾ ਰੁਖ ਕਰਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਜੰਡਿਆਲਾ ਦੀ, ਜਿੱਥੇ ਧਰਨੇ ਤੇ ਬੈਠੇ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਇਸ ਕਿਸਾਨ ਦੀ ਮੌਤ ਦੀ ਵਜ੍ਹਾ ਦੱਸੀ ਜਾ ਰਹੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਧਰਨੇ ਤੇ ਬੈਠਾ ਹੋਇਆ ਸੀ ਜੋਗਿੰਦਰ ਸਿੰਘ, ਕੇਂਦਰ ਦੇ ਖੇਤੀ ਕਾਨੂੰਨਾਂ ਦਾ ਵਿਰੋਧ ਕਰ ਰਿਹਾ ਸੀ, ਪਰ ਅਚਾਨਕ ਦਿਲ ਦਾ ਦੌਰਾ ਪੈ ਜਾਣ ਕਾਰਨ ਮੌਤ ਹੋ ਗਈ, ਜਿਸ ਤੋਂ ਬਾਅਦ ਜੋ ਨੇ ਕਿਸਾਨ ਜਥੇਬੰਦੀਆਂ ਦੇ ਵਿੱਚ ਹੋਰ ਵੀ ਰੋਸ ਵੱਧ ਗਿਆ ਹੈ, ਕਿਉਂਕਿ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਰੀਬ 8 ਕਿਸਾਨ ਆਗੂ ਨੇ, 8 ਕਿਸਾਨ ਕਹਿ ਲਓ, ਜਿਨ੍ਹਾਂ ਦੇ ਵਿੱਚ ਮਹਿਲਾ ਕਿਸਾਨ ਵੀ ਸ਼ਾਮਲ ਹੈ, ਉਹਨਾਂ ਦੀ ਇਹਨਾਂ ਧਰਨੇ ਪ੍ਰਦਰਸ਼ਨਾਂ ਦੇ ਦੌਰਾਨ ਮੌਤ ਹੋ ਚੁੱਕੀ ਹੈ।
ਜੋਗਿੰਦਰ ਸਿੰਘ ਚੀਮਾ ਪਿੰਡ ਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਗੰਡੀਵਿੰਡ ਬਲਾਕ ਦੇ ਵਿੱਚ ਚੀਮਾ ਖੁਰਦ ਪਿੰਡ ਆ। ਜੋਗਿੰਦਰ ਸਿੰਘ ਸਨ ਆਫ ਫੂਲਾ ਸਿੰਘ, ਇਹ ਜਿਹੜਾ ਕਿਸਾਨ ਮੋਰਚਾ 31 ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਅੰਦੋਲਨ ਮੋਦੀ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਤਿੰਨ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਆ, ਨਾਲ ਬਿਜਲੀ ਐਕਟ 2020 ਆ, ਉਹਦੇ ਵਿਰੁੱਧ ਲੱਗਾ ਹੋਇਆ। ਉਸ ਮੋਰਚੇ ਦੇ ਵਿੱਚ ਸਾਡੇ ਬਹੁਤ ਹੀ ਕਿਸਾਨ ਜਿਹੜੇ ਆਗੂ ਆ, ਇਹ ਲਗਾਤਾਰ ਮੋਰਚੇ ਦੇ ਵਿੱਚ ਸ਼ਾਮਲ ਸੀ। ਰਾਤ ਜਿਹੜਾ ਲਗਭਗ 1:30 ਵਜੇ ਤੋਂ ਬਾਅਦ ਚ ਇਹਨਾਂ ਨੂੰ ਜਿਹੜੀ ਆ ਉਹ ਤਕਲੀਫ ਹੋਈ ਆ। ਉਹ ਤੋਂ ਬਾਅਦ ਚ ਬਾਬਾ ਬਕਾਲਾ ਹਸਪਤਾਲ ਦੇ ਨੂੰ ਲੈ ਕੇ ਗਏ ਆ, ਜਿੱਥੇ ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ।
ਤੇ ਗੱਲ ਕਰਦੇ ਹਾਂ ਹੁਣ ਟਾਂਡਾ ਰੇਪ ਤੇ ਕਤਲ ਮਾਮਲੇ ਦੀ, ਜਿਸ ਵਿੱਚ ਹੁਣ ਸਿਆਸਤ ਗਰਮਾ ਗਈ ਹੈ। ਬੀਜੇਪੀ ਨੇ ਸਵਾਲ ਕੀਤਾ ਹੈ ਕਿ ਹਾਥਰਸ ਪਹੁੰਚਣ ਵਾਲੇ ਰਾਹੁਲ ਤੇ ਪ੍ਰਿਯੰਕਾ ਗਾਂਧੀ ਟਾਂਡਾ ਕਿਉਂ ਨਹੀਂ ਪਹੁੰਚੇ, ਤਾਂ ਕਾਂਗਰਸ ਨੇ ਪਲਟਵਾਰ ਕਰਦਿਆਂ ਕਿਹਾ ਕਿ ਬੀਜੇਪੀ ਪੂਰੇ ਮਾਮਲੇ ਤੇ ਸੌੜੀ ਸਿਆਸਤ ਕਰ ਰਹੀ ਹੈ।
ਹਾਥਰਸ ਦੇ ਵਿੱਚ ਦੇਸ਼ ਦੀ ਇੱਕ ਬੇਟੀ ਦੇ ਨਾਲ ਗੈਂਗਰੇਪ ਹੋਇਆ ਤਾਂ ਖੂਬ ਸਿਆਸਤ ਹੋਈ। ਹੁਸ਼ਿਆਰਪੁਰ ਦੇ ਟਾਂਡਾ ਵਿੱਚ ਇੱਕ ਮਾਸੂਮ ਨਾਲ ਰੇਪ ਹੋਇਆ ਤਾਂ ਫਿਰ ਸਿਆਸੀ ਮਾਹੌਲ ਗਰਮ ਹੈ। ਦੇਸ਼ ਨੂੰ ਸ਼ਰਮਸਾਰ ਕਰਨ ਵਾਲੀਆਂ ਦੋਵੇਂ ਘਟਨਾਵਾਂ ਦੇ ਮੌਕੇ ਸਿਆਸੀ ਇਲਜ਼ਾਮ ਤਰਾਸ਼ੀਆਂ ਹੋ ਰਹੀਆਂ ਨੇ। ਪੀੜਤ ਪਰਿਵਾਰ ਗਮ ਦੇ ਵਿੱਚ ਡੁੱਬੇ ਹੋਏ ਨੇ, ਪਰ ਸਿਆਸਤਦਾਨ ਇੱਕ ਦੂਜੇ ਦੀ ਘੇਰਾਬੰਦੀ ਕਰਨ ਦੇ ਵਿੱਚ ਲੱਗੇ ਹੋਏ ਨੇ। ਹਾਥਰਸ ਜਾਣ ਦੀ ਜਿੱਦ ਤੇ ਅੜੇ ਰਾਹੁਲ ਗਾਂਧੀ ਦੇ ਟਾਂਡਾ ਨਾ ਆਉਣ ਤੇ ਬੀਜੇਪੀ ਨੇ ਸਵਾਲ ਖੜੇ ਕੀਤੇ। ਬੀਜੇਪੀ ਨੇ ਪੁੱਛਿਆ ਕਿ ਕੀ ਰਾਹੁਲ ਗਾਂਧੀ ਨੂੰ ਕਾਂਗਰਸ ਸ਼ਾਸਿਤ ਸੂਬਿਆਂ ਦੇ ਵਿੱਚ ਦੇਸ਼ ਦੀਆਂ ਬੇਟੀਆਂ ਨਾਲ ਹੋ ਰਹੇ ਬਲਾਤਕਾਰ ਦਿਖਾਈ ਨਹੀਂ ਦਿੰਦੇ?
मगर होशियारपुर, क्योंकि उधर पंजाब की सरकार है, कांग्रेस की सरकार है, आप होशियारपुर के ऊपर एक भी बात नहीं बोलेंगे क्या? हर विषय में ट्वीट करने के लिए कूद पड़ने वाले राहुल गांधी जी, इसके ऊपर एक भी ट्वीट नहीं किया अब तक। 3 दिन, शायद 2.5 दिन हो गए।
राहुल गांधी पॉलिटिकल टूर पे जाते हैं, वो उसके बजाय टांडा पे जाना चाहिए, टांडा में जाना चाहिए, राजस्थान में जाना चाहिए। उनकी सरकारें हैं, वहां महिलाओं के साथ क्या अन्याय हो रहा है और कैसे दुष्कर्म है वो देखते नहीं।
ਬੀਜੇਪੀ ਨੇ ਰਾਹੁਲ ਗਾਂਧੀ ਦੇ ਟਾਂਡਾ ਨਾ ਜਾਣ ਤੇ ਸਵਾਲ ਚੁੱਕੇ ਤਾਂ ਰਾਹੁਲ ਗਾਂਧੀ ਨੇ ਟਵੀਟ ਕਰਕੇ ਇਸ ਦਾ ਜਵਾਬ ਦਿੱਤਾ। ਰਾਹੁਲ ਗਾਂਧੀ ਨੇ ਲਿਖਿਆ, ਯੂਪੀ ਦੀ ਤਰ੍ਹਾਂ ਪੰਜਾਬ ਤੇ ਰਾਜਸਥਾਨ ਦੀਆਂ ਸਰਕਾਰਾਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਹੀਆਂ ਕਿ ਲੜਕੀ ਦੇ ਨਾਲ ਰੇਪ ਨਹੀਂ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਧਮਕਾ ਨਹੀਂ ਰਹੀਆਂ, ਇਨਸਾਫ ਦਾ ਰਾਹ ਨਹੀਂ ਰੋਕ ਰਹੀਆਂ। ਜੇ ਕਾਂਗਰਸ ਸਰਕਾਰਾਂ ਅਜਿਹਾ ਕਰਦੀਆਂ ਤਾਂ ਮੈਂ ਉੱਥੇ ਵੀ ਇਨਸਾਫ ਦੇ ਲਈ ਲੜਦਾ। ਬੀਜੇਪੀ ਵੱਲੋਂ ਟਾਂਡਾ ਕੇਸ ਦੀ ਹਾਥਰਸ ਨਾਲ ਤੁਲਨਾ ਕੀਤੇ ਜਾਣ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਵਾਬ ਦਿੱਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਬੀਜੇਪੀ ਲੀਡਰਾਂ ਦੇ ਬਿਆਨਾਂ ਦਾ ਕੋਈ ਆਧਾਰ ਨਹੀਂ ਹੈ, ਦੋਵੇਂ ਕੇਸਾਂ ਦੀ ਤੁਲਨਾ ਨਹੀਂ ਹੋ ਸਕਦੀ। ਅਸੀਂ ਦੋਸ਼ੀ ਤੁਰੰਤ ਫੜੇ ਨੇ, ਜਦਕਿ ਯੂਪੀ ਸਰਕਾਰ ਨੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸ ਵਿਧਾਇਕ ਰਾਜਕੁਮਾਰ ਵੇਰਕਾ ਨੇ ਵੀ ਹਾਥਰਸ ਤੇ ਟਾਂਡਾ ਕੇਸ ਦੀ ਤੁਲਨਾ ਕਰਨ ਤੇ ਬੀਜੇਪੀ ਨੂੰ ਘੇਰਿਆ ਹੈ।
देखिए, मुझे लगता है कि बीजेपी के दिमाग का दिवालिया निकला हुआ है। मुझे हैरानगी इस बात की है कि उसको हाथरस की घटना के साथ जोड़ करके फिर मुजरिमों को बचाने की कोशिश कर रहे हैं। भैया, ये चार ठाकुरों ने हाथरस में रेप किया था, वो सारे बीजेपी के रिश्तेदार थे।
ਪੀੜਤ ਪਰਿਵਾਰ ਦੇ ਘਰ ਲਗਾਤਾਰ ਸਿਆਸੀ ਆਗੂ ਪਹੁੰਚ ਰਹੇ ਨੇ। ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਤੇ ਬੀਬੀ ਜਗੀਰ ਕੌਰ ਨੇ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਇਸ ਵਿਚਾਲੇ ਪੁਲਿਸ ਨੇ ਦੋਵੇਂ ਮੁਲਜ਼ਮਾਂ ਦਾ 3 ਦਿਨ ਦਾ ਹੋਰ ਰਿਮਾਂਡ ਹਾਸਲ ਕਰ ਲਿਆ ਹੈ। Bureau report, news 18।
ਹੁਣ ਸਿਆਸਤ ਇਸ ਪੂਰੇ ਮਾਮਲੇ ਤੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਭਖ ਚੁੱਕੀ ਹੈ। ਉਧਰ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਵੀ ਪੀੜਤ ਪਰਿਵਾਰ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਹੀ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਵੀ ਦਿੱਤਾ ਹੈ।
ये शर्मनाक घटना है जिसने हमारा एक तरह से सिर जो है इससे झुका है। इस इतनी दरिंदगी भरी घटना है। मेरे को मानयोग मुख्यमंत्री ने यहाँ भेजा है कि आप जाके देख के आओ। कल हमारे जो उनके एडवाइज़र हैं सीएम साहब के, सरदार संगत सिंह जी गिलजियाँ, वो भी आए थे। हमारे MLA राजकुमार चब्बेवाल भी यहाँ आए थे। आज मेरे को मुख्यमंत्री साहब ने भेजा है तो मैंने इनका दुख जाना है कि क्या दुख है। ये पिछले 20 साल से घर में रह रहे हैं और पूरा गांव इनसे प्यार करता है। ये भी गांव वाले की इज्जत करते हैं कि हम गांव के परिवार के मेंबर हैं, इन्होंने बोला है। लेकिन बहुत दुख की बात है।
ਤਾਂ ਫਿਲਹਾਲ ਇਸ ਮਾਮਲੇ ਤੇ ਸਿਆਸਤ ਭਖੀ ਹੋਈ ਹੈ। ਦੋਸ਼ੀ ਦਾਦਾ ਪੋਤਾ ਬੇਸ਼ੱਕ ਪੁਲਿਸ ਦੀ ਗ੍ਰਿਫਤ ਵਿੱਚ ਨੇ, ਪਰ ਸਵਾਲ ਇਹੀ ਹੈ ਕਿ ਆਖਿਰਕਾਰ ਮਾਸੂਮ ਨੂੰ ਇਨਸਾਫ ਕਦੋਂ ਮਿਲੇਗਾ। ਤੇ ਗੱਲ ਕਰਦੇ ਹਾਂ ਲੁਧਿਆਣਾ ਦੀ, ਜਿੱਥੇ ਬੀਜੇਪੀ ਤੇ ਬਸਪਾ ਵਰਕਰ ਆਹਮੋ ਸਾਹਮਣੇ ਆ ਗਏ। ਦੋਵਾਂ ਧਿਰਾਂ ਦੇ ਵਿਚਾਲੇ ਜੰਮ ਕੇ ਝੜਪ ਹੋਈ, ਸਥਿਤੀ ਤਣਾਅਪੂਰਨ ਹੋ ਗਈ। ਮੌਕੇ ਤੇ ਪੁਲਿਸ ਪਹੁੰਚੀ ਤੇ ਵਰਕਰਾਂ ਨੂੰ ਸ਼ਾਂਤ ਕਰਵਾਇਆ ਗਿਆ। ਪੂਰਾ ਮਾਮਲਾ ਕੀ ਹੈ, ਦੇਖੋ ਇਸ ਰਿਪੋਰਟ ਦੇ ਰਾਹੀਂ।
ਅੰਨਦਾਤਾ ਦੇ ਅੰਦੋਲਨ ਦੇ ਵਿਚਕਾਰ ਸਿਆਸੀ ਪਾਰਟੀਆਂ ਨੂੰ ਅਚਾਨਕ ਤੋਂ ਅੰਬੇਡਕਰ ਯਾਦ ਆਉਣ ਲੱਗੇ। ਆਲਮ ਇਹ ਹੈ ਕਿ ਪੂਰੇ ਦੇਸ਼ ਨੂੰ ਇੱਕ ਸੰਵਿਧਾਨ ਦੇ ਨਾਲ ਬੰਨ੍ਹਣ ਵਾਲੇ ਡਾਕਟਰ ਅੰਬੇਡਕਰ ਨੂੰ ਹੀ ਸਿਆਸੀ ਖੇਮਿਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਤੇਰੇ ਅੰਬੇਡਕਰ ਮੇਰੇ ਅੰਬੇਡਕਰ ਦੀ ਲੜਾਈ ਹੈ, ਜੋ ਪਹਿਲਾਂ ਨਵਾਂ ਸ਼ਹਿਰ ਦੇ ਵਿੱਚ ਨਜ਼ਰ ਆਈ ਤੇ ਹੁਣ ਲੁਧਿਆਣਾ ਵਿੱਚ। ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਬੀਜੇਪੀ ਦਲਿਤਾਂ ਦੇ ਸਹਾਰੇ ਮੈਦਾਨ ਦੇ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ, ਪਰ ਦਲਿਤਾਂ ਦੇ ਦਮ ਤੇ ਡਾਕਟਰ ਅੰਬੇਡਕਰ ਦੇ ਨਾਮ ਦੇ ਨਾਲ ਵਜੂਦ ਦੇ ਵਿੱਚ ਆਈਆਂ ਪਾਰਟੀਆਂ ਨੂੰ ਇਹ ਜ਼ਰਾ ਵੀ ਰਾਸ ਨਹੀਂ ਆ ਰਿਹਾ। ਇਸ ਲਈ ਪਹਿਲਾਂ ਨਵਾਂ ਸ਼ਹਿਰ 'ਚ ਡਾਕਟਰ ਅੰਬੇਡਕਰ ਦੇ ਬੁੱਤ ਨੂੰ ਹਾਰ ਚੜਾਉਣ ਨੂੰ ਲੈ ਕੇ ਬੀਜੇਪੀ ਦਾ ਵਿਰੋਧ ਹੋਇਆ ਤੇ ਫਿਰ ਉਸੇ ਵਿਰੋਧ ਦੇ ਵਿਰੋਧ 'ਚ ਜਦੋਂ ਬੀਜੇਪੀ ਦੇ ਨੇਤਾ ਲੁਧਿਆਣਾ 'ਚ ਅੰਬੇਡਕਰ ਦੇ ਬੁੱਤ ਦੇ ਹੇਠਾਂ ਬੈਠੇ ਤਾਂ ਸਾਹਮਣੇ ਬਹੁਜਨ ਸਮਾਜ ਪਾਰਟੀ ਖੜੀ ਹੋ ਗਈ। ਨਤੀਜਾ ਇਹ ਹੋਇਆ ਕਿ ਪੁਲਿਸ ਨੂੰ ਵਿਚਕਾਰ ਬਚਾਅ ਦੇ ਲਈ ਉਤਰਨਾ ਪਿਆ, ਨਹੀਂ ਤਾਂ ਬੀਜੇਪੀ ਤੇ ਬੀਐਸਪੀ ਦੋਵਾਂ ਨੇ ਹੀ ਅੰਬੇਡਕਰ ਦੇ ਨਾਮ ਤੇ ਆਰ-ਪਾਰ ਦੀ ਲੜਾਈ ਦਾ ਮਨ ਬਣਾ ਲਿਆ ਸੀ।
ਸਾਡੇ ਕਾਰਜਕਰਤਾ ਦੇ ਕੱਪੜੇ ਫਾੜ ਦਿੱਤੇ ਜਾਂਦੇ ਆ। ਉਹਦੇ ਬਾਅਦ ਅਸੀਂ ਸ਼ਾਂਤੀਮਈ ਢੰਗ ਦੇ ਨਾਲ ਅਗਰ ਪੂਰੇ ਪੰਜਾਬ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਮਾਲਯ ਅਰਪਣ ਕਰਨ ਆਉਂਦੇ ਆ, ਤਾਂ ਉਹ ਇਹ ਗੁੰਡੇ ਇਸ ਤਰ੍ਹਾਂ ਦਾ ਵਾਤਾਵਰਨ ਬਣਾਉਂਦੇ ਆ।
ਦਲਿਤਾਂ ਨੂੰ ਲੈ ਕੇ ਬੀਐਸਪੀ ਦੀ ਆਪਣੀ ਸਿਆਸਤ ਹੈ, ਪਰ ਸੂਬਾ ਸਰਕਾਰ ਦੇ ਖਿਲਾਫ ਦਲਿਤ ਇਨਸਾਫ ਮਾਰਚ ਕੱਢ ਚੁੱਕੀ ਬੀਜੇਪੀ ਵੀ ਦਲੀਲਾਂ ਨੂੰ ਲੈ ਕੇ ਤਿਆਰ ਹੈ। ਇਲਜ਼ਾਮ ਇਹ ਨੇ ਕਿ ਕੁਝ ਪਾਰਟੀਆਂ ਡਾਕਟਰ ਭੀਮ ਰਾਓ ਅੰਬੇਡਕਰ ਤੇ ਆਪਣਾ ਕਾਪੀਰਾਈਟ ਸਮਝ ਬੈਠੀਆਂ ਨੇ।
ਬਾਬਾ ਸਾਹਿਬ ਅੰਬੇਡਕਰ ਜੀ ਦੇ ਮੂਰਤੀ ਦੇ ਉੱਪਰ ਅਸੀਂ ਫੁੱਲ, ਉਹਨਾਂ ਦੇ ਮਾਣ ਸਤਿਕਾਰ ਵਾਸਤੇ ਅਸੀਂ ਫੁੱਲ ਵਰਸ਼ਾ ਕਰਨ ਆਏ ਔਰ ਕੁਝ ਗੁੰਡੇ ਲੋਕਾਂ ਨੇ ਆ ਕੇ ਹੱਲਾ ਗੁੱਲਾ ਕਰ ਰਹੇ ਨੇ।
ਲੇਕਿਨ ਸਾਡੀ ਆਵਾਜ਼ ਨੂੰ ਦਬਾ ਨਹੀਂ ਪਾਉ।
ਸਿਆਸੀ ਪਾਰਟੀਆਂ ਦਾ ਦਲਿਤ ਪ੍ਰੇਮ ਜਾਗਣਾ ਜ਼ਿਆਦਾ ਹੈਰਾਨ ਇਸ ਲਈ ਨਹੀਂ ਕਰਦਾ ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਦਲਿਤ ਆਬਾਦੀ ਵਾਲੇ ਪੰਜਾਬ 'ਚ 2022 ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਤੇ ਜਦੋਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਇਸੇ ਹੀ ਸੂਬੇ 'ਚ ਕਿਸਾਨਾਂ ਦੇ ਮਸਲੇ ਤੇ ਹਰ ਪਾਸਿਓਂ ਘਿਰੀ ਹੋਵੇ ਤਾਂ ਉਸ ਨੂੰ ਕੋਈ ਨਾ ਕੋਈ ਮੁੱਦਾ ਤਾਂ ਚਾਹੀਦਾ ਸੀ ਤਾਂ ਕਿ ਸੜਕਾਂ ਤੇ ਉਤਰਿਆ ਜਾ ਸਕੇ। ਲੁਧਿਆਣਾ ਤੋਂ ਰੋਹਿਤ ਗੌੜ, News18 Punjab.
ਤੇ ਫਿਲਹਾਲ ਇੱਕ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਸ਼ਹਿਰੀ ਵਾਤਾਵਰਣ ਸੁਧਾਰ ਪ੍ਰੋਗਰਾਮ ਦੀ, ਜਿਸ ਦੇ ਦੂਜੇ ਪੜਾਅ ਦਾ ਆਗਾਜ਼ ਹੋ ਗਿਆ ਹੈ। ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਇਸ ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਹੈ, ਜਿਸ ਤਹਿਤ 167 ਸ਼ਹਿਰਾਂ ਤੇ ਕਸਬਿਆਂ 'ਚ ਬੁਨਿਆਦੀ ਸਹੂਲਤਾਂ ਮਿਲਣਗੀਆਂ। ਸ਼ਹਿਰਾਂ 'ਚ 24 ਘੰਟੇ ਪਾਣੀ ਸਪਲਾਈ ਸਣੇ ਹੋਰ ਕਈ ਸਹੂਲਤਾਂ ਮਿਲਣਗੀਆਂ। ਤੇ ਇਸ ਦੌਰਾਨ 700 ਕਰੋੜ ਦੇ ਪ੍ਰੋਜੈਕਟਾਂ ਦਾ ਵਰਚੁਅਲ ਨੀਂਹ ਪੱਥਰ ਰੱਖਿਆ ਗਿਆ ਹੈ। ਪਹਿਲੇ ਪੜਾਅ ਦੇ ਵਿੱਚ 3000 ਕਰੋੜ ਰੁਪਏ ਦੇ ਕੰਮ ਹੋਏ ਨੇ ਤੇ ਹੁਣ ਦੂਜੇ ਪੜਾਅ ਦੇ ਵਿੱਚ 700 ਕਰੋੜ ਦੇ ਪ੍ਰੋਜੈਕਟਾਂ ਦਾ ਵਰਚੁਅਲ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਇਸ ਪ੍ਰੋਗਰਾਮ ਦਾ ਆਗਾਜ਼ ਦੂਜੇ ਪੜਾਅ ਦਾ ਕੀਤਾ ਗਿਆ ਹੈ, ਜਿਸ ਤਹਿਤ 167 ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਬੁਨਿਆਦੀ ਸਹੂਲਤਾਂ ਮਿਲਣਗੀਆਂ।
ਯਾਦ ਹੈ ਜਦੋਂ ਮੈਂ ਆਪਣੀ ਸਿਆਸਤ ਸ਼ੁਰੂ ਕੀਤੀ ਸੀ, ਉਦੋਂ ਕੋਈ ਪਾਣੀ ਨਹੀਂ ਸੀ, ਉਹ ਹੈਂਡ ਪੰਪ ਹੀ ਲਾਉਂਦੇ ਸੀ ਸਾਰੇ। ਐਂਡ how ਜ਼ਮਾਨਾ ਬਦਲ ਗਿਆ, ਹੁਣ ਹੈਲਥ ਦੀ ਕੌਨਸ਼ੀਅਸਨੈਸ ਆ ਗਈ ਹੈ। ਸੋ ਅਸੀਂ ਡਿਸਾਈਡ ਕੀਤਾ ਕਿ ਜਿਹੜੇ ਵੱਡੇ ਸ਼ਹਿਰ ਨੇ ਪੰਜ, ਉਹਨਾਂ 'ਚ ਅਸੀਂ ਵੀ should bring irrigation, ਆਪਣਾ ਨਹਿਰੀ ਪਾਣੀ ਉੱਥੋਂ ਲਿਆਉਣਾ ਚਾਹੀਦਾ ਸਾਨੂੰ। ਔਰ ਉਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, four to begin with, ਔਰ ਬਠਿੰਡਾ ਫਿਰ ਬਾਅਦ ਚ ਆਊਗਾ। ਤੋ ਇਹ ਚਾਰ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਹੋਈ ਹੈ। ਦੂਸਰਾ ਸੂਏਜ। ਸੂਏਜ ਅਸੀਂ 116 ਸ਼ਹਿਰਾਂ ਦੇ ਵਿੱਚ ਕੰਮ ਸ਼ੁਰੂ ਹੋਇਆ ਹੈ। 41 ਸ਼ਹਿਰ ਦੇ ਵਿੱਚ ਆਲਰੇਡੀ ਸਟਾਰਟਡ ਤੇ ਔਰ ਇਸ ਸਾਲ ਮੁੱਕਣਾ ਚਾਹੀਦਾ ਹੈ ਔਰ 65 ਸ਼ਹਿਰਾਂ ਦੇ ਵਿੱਚ ਅਸੀਂ ਅਗਲੇ ਸਾਲ ਤਾਈਂ ਮੁਕਾ ਦਾਂਗੇ। ਇਹਦੇ ਲਈ ਤਕਰੀਬਨ 4000 ਕਰੋੜ ਰੁਪਈਆ we are spending on these water schemes. ਇਹ ਸਭ ਤੋਂ, ਦੇਖੋ, ਪਾਣੀ ਬਗੈਰ ਤਾਂ ਕੋਈ ਨਹੀਂ ਰਹਿ ਸਕਦਾ ਐਂਡ ਗੁੱਡ ਵਾਟਰ ਆਪਣੇ ਬੱਚਿਆਂ ਦੀ ਸਿਹਤ ਵਾਸਤੇ, ਆਪਣੇ ਆਪ ਦੀ ਸਿਹਤ ਵਾਸਤੇ ਔਰ ਆਪਣੇ ਸ਼ਹਿਰ ਵਾਸਤੇ ਬਹੁਤ ਜ਼ਰੂਰੀ ਹੈ। ਸੋ ਪੈਸਿਆਂ ਦੀ ਕੋਈ ਘਾਟ ਨਹੀਂ। We have managed to arrange 4000 crore. ਇਹ ਅਸੀਂ 1.5 ਲੱਖ ਗਰੀਬਾਂ ਵਾਸਤੇ ਘਰ ਬਣਾਉਣਾ ਚਾਹੁੰਦੇ ਹਾਂ, ਜਿਨ੍ਹਾਂ ਤੇ ਕੋਈ ਗੁੰਜਾਇਸ਼ ਨਹੀਂ ਘਰ ਬਣਾਉਣ ਦੀ, ਔਰ ਉਹਦੇ ਵਿੱਚੋਂ 93,000 ਸੈਂਕਸ਼ਨ ਹੋ ਗਏ ਨੇ ਘਰ ਔਰ 28,000 ਇਹਨਾਂ ਦੇ ਵਿੱਚੋਂ ਪੂਰੇ ਵੀ ਹੋ ਗਏ ਨੇ, ਕੰਪਲੀਸ਼ਨ ਹੋ ਗਈ ਇਹਨਾਂ ਦੀ, ਤਾਂ ਉਹ ਵੀ।